ਤੇ ਪੰਜਾਬ ਦੇ ਸਰਕਾਰੀ ਹਸਪਤਾਲ ਅਕਸਰ ਆਪਣੀਆਂ ਕਮੀਆਂ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੇ ਨੇ। ਦਵਾਈਆਂ ਤੋਂ ਲੈ ਕੇ ਪਾਣੀ ਤੱਕ ਅਤੇ ਸਾਫ਼ ਸਫਾਈ ਤੋਂ ਲੈ ਕੇ ਮਰੀਜ਼ਾਂ ਨੂੰ ਮਿਲਣ ਵਾਲੀਆਂ ਦੂਜੀਆਂ ਸਹੂਲਤਾਂ ਤੱਕ ਆਏ ਦਿਨ ਸਰਕਾਰੀ ਹਸਪਤਾਲ ਵਿਵਾਦ ਦਾ ਕਾਰਨ ਬਣਿਆ ਹੀ ਰਹਿੰਦਾ ਹੈ। ਤੇ ਤਾਜ਼ਾ ਤਸਵੀਰਾਂ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੀਆਂ ਨੇ, ਜਿੱਥੇ ਕਿ ਕਰੀਬ ਇੱਕ ਹਫ਼ਤੇ ਤੋਂ ਹਸਪਤਾਲ ਦੇ ਆਪਰੇਸ਼ਨ ਥੀਏਟਰ 'ਚ ਲੱਗਿਆ ਏਸੀ ਖਰਾਬ ਚੱਲ ਰਿਹਾ ਹੈ। ਤੇ ਆਪਰੇਸ਼ਨ ਥੀਏਟਰ ਵਿੱਚ ਲੱਗਿਆ ਸੈਂਟਰਲ ਏਸੀ ਹੁਣ ਠੰਡਾ ਹੋਣ ਨੂੰ ਤਰਸ ਰਿਹਾ ਹੈ, ਕਿਉਂਕਿ ਏਸੀ ਦੀ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਕੋਈ ਮੁਰੰਮਤ ਹੀ ਨਹੀਂ ਕਰਵਾਈ ਗਈ, ਜਿਸ ਕਾਰਨ ਮਰੀਜ਼ ਆਪਣੇ ਆਪਰੇਸ਼ਨ ਲਈ ਕਈ-ਕਈ ਦਿਨ ਤੋਂ ਉਡੀਕ ਕਰ ਰਹੇ ਨੇ। ਹੋਰ ਤਾਂ ਹੋਰ ਗਰਭਵਤੀ ਔਰਤਾਂ ਨੂੰ ਡਿਲੀਵਰੀ ਲਈ ਅੱਗੇ ਤੋਂ ਅੱਗੇ ਦੇ ਦਿਨ ਦਿੱਤੇ ਜਾ ਰਹੇ ਨੇ, ਜਿਸ ਕਾਰਨ ਔਰਤਾਂ ਅਤੇ ਉਹਨਾਂ ਦੇ ਬੱਚਿਆਂ ਦੀ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਹੈ। ਉਧਰ ਮਰੀਜ਼ਾਂ ਦੇ ਰਿਸ਼ਤੇਦਾਰ ਇਸ ਲਈ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਤੇ ਪੜਾਸ ਕੱਢ ਰਹੇ ਨੇ।
ਤਿੰਨ ਚਾਰ ਦਿਨ ਹੋ ਗਿਆ ਜੀ ਡਿਲੀਵਰੀ ਕੇਸ ਹੋਣਾ।
ਕੀ ਕਹਿ ਰਹੇ ਡਾਕਟਰ? ਕੀ ਕਹਿ ਰਹੇ ਡਾਕਟਰ?
ਡਾਕਟਰ ਕਹਿ ਰਿਹਾ ਵੀ ਇੱਥੇ ਏਸੀ ਨਹੀਂ ਚੱਲ ਰਹੇ ਤੇ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਆਪ ਆ। ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖੱਜਲ ਖਰਾਬ ਹੁੰਦਿਆਂ ਨੂੰ। ਕੱਲ੍ਹ ਨੂੰ ਬੱਚੇ ਨੂੰ ਕੁਛ ਹੋ ਜਾਏ ਜਾਂ ਕੋਈ ਮਰੀਜ਼ ਨੂੰ ਕੁਛ ਹੋ ਜਾਏ ਤੇ ਕੌਣ ਜ਼ਿੰਮੇਵਾਰ ਆ? ਸਾਨੂੰ ਤਾਂ ਦਿਖ ਨਹੀਂ ਰਿਹਾ ਕੋਈ ਕੋਈ ਫੈਸਿਲਿਟੀ ਮਿਲਣ ਦੀ, ਇਹ ਤਾਂ ਕੋਈ ਪਤਾ ਨਹੀਂ ਲੱਗਣ ਡਿਆ। ਤਿੰਨ ਚਾਰ ਦਿਨ ਹੋ ਗਿਆ ਖਰਾਬ ਹੁੰਦੇ। ਜੇ ਕੋਈ ਸਹੂਲਤ ਮਿਲਦੀ ਹੁੰਦੀ ਤਾਂ ਇੱਦਾਂ ਖੱਜਲ ਖਰਾਬ ਨਾ ਹੁੰਦੇ। ਮੰਗ ਇਹੀ ਕਰਦੇ ਆ ਵੀ ਚਲੋ ਆਹੀ ਤੇ ਹੋ ਹੀ ਰਹੇ ਖੱਜਲ ਖਰਾਬ, ਕੋਈ ਹੋਰ ਨਾ ਹੋਵੇ। ਜੋ ਸਹੂਲਤਾਂ ਚਾਹੀਦੀਆਂ ਵਾ ਹਸਪਤਾਲ ਵਿੱਚ ਉਹ ਮਿਲਣ।
ਨਾਮ ਹੈ ਤੁਹਾਡਾ?
ਮੇਰਾ ਨਾਂ ਕੋਮਲ ਮਲਿਕਾ।
ਕਦੋਂ ਦੇ ਇੱਥੇ ਆ ਰਹੇ ਹੋ? ਕੀ ਪ੍ਰੋਬਲਮ ਹੈ ਜੀ?
ਪਰਸੋਂ ਦੇ ਅਸੀਂ ਆਉਂਦੇ ਪਏ ਹਾਂ ਜੀ, ਏਸੀ ਨਹੀਂ ਚੱਲਦਾ ਪਿਆ। ਸ- ਮੈਡਮ ਕਹਿੰਦੇ ਵੀ ਅਸੀਂ ਇੱਦਾਂ ਆਪਰੇਟ ਨਹੀਂ ਕਰ ਸਕਦੇ, ਟਾਂਕਿਆਂ ਦੇ ਵਿੱਚ ਪਸੀਨਾ ਪਊਗਾ, ਟਾਂਕੇ ਖਰਾਬ ਹੋਣਗੇ। ਹਾਂਜੀ।
ਤੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ?
ਉਹ ਕਹਿ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾਹ ਕਰ ਦੇਵਾਂਗੇ ਅਸੀਂ।
ਅਗਰ ਏਸੀ ਨਾ ਲੱਗਿਆ ਤਾਂ ਫਿਰ ਇੱਥੇ ਰਹੋਗੇ?
ਇੱਦਾਂ ਥੋੜ੍ਹੀ ਰਹਿ ਸਕਦੇ ਹਾਂ ਜੀ, ਆਪਰੇਟ ਦਿੱਤਾ ਹੋਇਆ ਹੈ, ਫਿਰ ਆਪਰੇਟ ਤਾਂ ਕਰਾਉਣਾ ਹੀ ਹੈ ਜੀ। ਟਾਈਮ ਦਿੱਤਾ ਹੋਇਆ, ਅੱਜ ਦਾ ਟਾਈਮ ਦਿੱਤਾ ਸੀਗਾ। ਅੱਜ ਫਿਰ ਉਹਨਾਂ ਨੇ ਬੋਲਿਆ ਵੀ ਕੱਲ੍ਹ ਨੂੰ ਕਰਾਂਗੇ ਤੁਹਾਡਾ ਆਪਰੇਟ, ਏਸੀ ਨਹੀਂ ਚੱਲ ਰਹੇ।
ਕਿੱਦਾਂ ਨਾਮ ਆਪਣਾ?
ਬਲਵਿੰਦਰ ਕੌਰ। ਤਿੰਨ ਚਾਰ ਦਿਨ ਤੋਂ ਆ ਰਹੇ ਆ। ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ, ਅੱਜ ਕਰ ਦਿੰਦੇ ਆ। ਬਹਿ ਕੇ ਅਸੀਂ ਖੱਜਲ ਖਰਾਬ ਹੋ ਕੇ ਚਲ ਜਾਂਦੇ ਹਾਂ। ਏਸੀ ਦੀ ਵਜ੍ਹਾ ਕਾਰਨ ਆਪਰੇਸ਼ਨ ਨਹੀਂ ਕਰਨ ਦੇ।
ਇੱਦਾਂ ਤਾਂ ਨੁਕਸਾਨ ਹੋ ਵੀ ਸਕਦਾ ਕੋਈ ਦਾ ਕੋਈ, ਤੇ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ, ਆਸਰਾ ਹੁੰਦਾ ਇੱਥੇ।
ਜਦਕਿ ਸਿਵਲ ਹਸਪਤਾਲ ਦੇ ਡਾਕਟਰਾਂ ਮੁਤਾਬਕ ਆਪਰੇਸ਼ਨ ਦੌਰਾਨ ਡਾਕਟਰ ਇਨਫੈਕਸ਼ਨ ਤੋਂ ਬਚਣ ਲਈ ਤਿੰਨ ਤੋਂ ਚਾਰ ਕੱਪੜੇ ਅਤੇ ਐਪਰਨ ਪਹਿਨਦੇ ਨੇ, ਪਰ ਏਸੀ ਕੰਮ ਨਾ ਕਰਨ ਕਾਰਨ ਪਸੀਨਾ ਜ਼ਿਆਦਾ ਆਉਂਦਾ ਹੈ ਅਤੇ ਜੇਕਰ ਇਹ ਪਸੀਨਾ ਮਰੀਜ਼ ਦੇ ਜ਼ਖਮ ਤੇ ਡਿੱਗ ਜਾਵੇ ਤਾਂ ਉਸ ਨੂੰ ਇਨਫੈਕਸ਼ਨ ਹੋਣ ਦਾ ਖਤਰਾ ਰਹਿੰਦਾ ਹੈ। ਜਦਕਿ ਉਹਨਾਂ ਨੇ ਏਸੀ ਠੀਕ ਕਰਵਾਉਣ ਦੀ ਸ਼ਿਕਾਇਤ ਤਾਂ ਕੀਤੀ ਹੈ, ਪਰ ਹਾਲੇ ਤੱਕ ਕੋਈ ਵੀ ਇਸ ਦੀ ਮੁਰੰਮਤ ਲਈ ਨਹੀਂ ਆਇਆ।
ਜਿਹੜੇ ਸਾਡੇ ਓ ਟੀ ਹੈ, ਉਹ ਸੈਂਟਰਲੀ ਏ ਸੀ ਹੈ, ਜਿਹਦੀ ਮਤਲਬ ਸੈਂਟਰਲੀ ਸਪਲਾਈ ਹੈ ਏ ਸੀ ਦੀ, ਏਅਰ ਕੰਡੀਸ਼ਨ ਕਰਨ ਵਾਸਤੇ, ਅੰਦਰ ਦਾ ਜਿਹੜਾ ਮਾਹੌਲ ਹੈ ਉਹ ਠੰਡਾ ਰੱਖਣ ਵਾਸਤੇ, ਜਿਹਦੇ ਨਾਲ ਕਿ ਅਸੀਂ ਓਪਰੇਟ ਕਰ ਸਕਦੇ ਹਾਂ। ਅਤੇ ਜਿਹੜੇ ਏ ਸੀ ਸਾਡੇ ਉਹ ਪਿਛਲੇ ਇੱਕ ਹਫ਼ਤੇ ਤੋਂ ਬੰਦ ਹੈ, ਜਿਹਦੇ ਕਰਕੇ ਸਾਨੂੰ ਓਪਰੇਟ ਕਰਨ ਦੇ ਵਿੱਚ ਔਰਥੋ ਓ ਟੀ ਅਤੇ ਗਾਇਨੀ ਓ ਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਅਤੇ ਆਪਾਂ ਓਪਰੇਟ ਕਰ ਨਹੀਂ ਪਾ ਰਹੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਅਤੇ ਸਵੈਟਿੰਗ ਹੋ ਜਾਂਦੀ ਹੈ। ਅਤੇ ਉਦੋਂ ਦਾ ਅਸੀਂ ਕਰ ਰਹੇ ਹਾਂ ਥੋੜ੍ਹਾ ਬਹੁਤਾ, ਬਟ ਉਹਦਾ ਕੋਈ ਸੋਲਿਊਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ। ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਸੀਗੀ ਇਹ ਖਰਾਬ ਹੋਏ ਪਏ ਹੈ, ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ। ਸਿਰਫ ਇੱਕ ਗਾਇਨੀ ਦੇ ਵਿੱਚ ਉਹਨਾਂ ਨੇ ਵਿੰਡੋ ਏ ਸੀ ਇੱਕ ਲਗਾਇਆ ਸੀ, ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ, ਜਦ ਕਿ ਇਹ ਸੈਂਟਰਲੀ ਏ ਸੀ ਕੰਸੈਪਟ ਹੈ। ਇੱਕ ਵਿੰਡੋ ਏ ਸੀ ਨਾਲ ਪੂਰਾ ਆਪਾਂ ਉਹਨੂੰ ਏ ਟੀ ਨੂੰ ਓ ਟੀ ਨੂੰ ਰਨ ਨਹੀਂ ਕਰ ਸਕਦੇ ਹੈਗੇ। ਅਸੀਂ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੈਂਟਾਂ ਨੂੰ ਦੇਖੋ, ਸਾਡੇ ਕਰਨ ਦਾ ਅਸੀਂ ਫਿਰ ਵੀ ਖੜ੍ਹੇ ਹੋ ਕੇ ਪਸੀਨੇ ਦੇ ਵਿੱਚ ਕਰ ਦਿੰਦੇ ਹਾਂ, ਪਰ ਜਿਹੜਾ ਪਸੀਨਾ ਜਾ ਕੇ ਪੇਸ਼ੈਂਟਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਅਤੇ ਉਹਦੇ ਨਾਲ ਪੇਸ਼ੈਂਟ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ, ਜਿਹਦੀ ਕਿ ਉਸ ਤੋਂ ਬਾਅਦ ਉਹਦੀ ਜਾਨ 'ਤੇ ਵੀ ਖਤਰਾ ਬਣ ਸਕਦਾ ਆ, ਜਾਂ ਪੇਸ਼ੈਂਟ ਬਾਅਦ ਵਿੱਚ ਸਾਨੂੰ ਕੰਪਲੇਨ ਕਰਦਾ ਆ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ। ਸੋ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ, ਸੋ that ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਅਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਏ। ਹਾਂਜੀ, ਸਾਰੇ ਗਾਇਨੋਕੋਲੋਜਿਸਟ ਨੇ, ਆਰਥੋਪੈਡਿਕ ਸਰਜਨ ਅਤੇ ਜਿਹੜੇ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਅੱਜ ਪੋਸਟਪੋਨ ਕੀਤੀਆਂ ਸੀ, ਤਾਂ ਕਿ ਸ਼ਾਇਦ ਕੱਲ੍ਹ ਤੱਕ ਕੋਈ ਹੋ ਜਾਏ, ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ ਇੱਕ ਦੋ ਦਿਨ ਦੇ ਵਿੱਚ ਸ਼ਾਇਦ ਠੀਕ ਹੋ ਜਾਏ।
ਉਧਰ ਇਸ ਪੂਰੇ ਮਾਮਲੇ ਸੰਬੰਧੀ ਜਦੋਂ ਜ਼ਿਲ੍ਹਾ ਐਸਐਮਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਖਰਾਬ ਪਏ ਏਸੀ ਬਾਰੇ ਡਾਇਰੈਕਟਰ ਸਿਹਤ ਵਿਭਾਗ ਅਤੇ ਚੇਅਰਮੈਨ ਪੰਜਾਬ ਹੈਲਥ ਸਿਸਟਮ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਭਰੋਸਾ ਦਿੱਤਾ ਹੈ ਕਿ ਜਲਦੀ ਹੀ ਏਸੀ ਠੀਕ ਕਰਵਾ ਦਿੱਤੇ ਜਾਣਗੇ।
ਕੱਲ੍ਹ ਦੇ ਸੈਂਟਰ ਸਾਡਾ ਏ ਸੀ ਹੈ, ਉਹ ਸਾਡਾ ਕੱਲ੍ਹ ਦੇ ਟ੍ਰਿਪ ਕਰ ਗਿਆ ਹੈ। ਤੇ ਅਸੀਂ ਸਟੇਟ ਦੇ ਉੱਪਰ ਗੱਲ ਕੀਤੀ ਸੀ ਕਿ ਜਿਹੜੇ ਜਿਹਨਾਂ ਕੋਲ ਏਸੀ ਚੱਲਦੀ, ਸਰਵਿਸ ਚੱਲ ਰਹੀ ਹੈ, ਉਹ ਚੰਡੀਗੜ੍ਹ ਟੀਮ ਆਉਣੀ, ਚੰਡੀਗੜ੍ਹ ਤੋਂ ਆਉਣੀ ਹੈ। ਉਹ ਕਹਿੰਦੇ, ਅਸੀਂ ਉਹਨਾਂ ਨਾਲ ਗੱਲ ਕੀਤੀ, ਕੱਲ੍ਹ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਉਹ ਠੀਕ ਹੋ ਜਾਏਗਾ। ਏਸੀ ਜਿਹੜਾ ਸਾਡੇ ਕੰਮ ਸਪਲਿਟ ਏਸੀ ਦਾ ਲੱਗਾ ਹੈ, ਦੋ ਏਸੀ, ਇੱਕ 'ਚ ਸਪਲਿਟ ਏਸੀ ਚੱਲ ਰਿਹਾ ਅਤੇ ਦੂਸਰੇ ਸਪਲਿਟ ਏਸੀ ਉਹ ਕਹਿ ਰਹੇ ਕਿ ਉਹ 'ਚ ਕੂਲਿੰਗ ਨਹੀਂ ਹੋ ਰਹੀ। ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ, ਅਸੀਂ ਅੱਜ ਬੁਲਾਇਆ ਸੀ, ਉਹ ਠੀਕ ਕਰ ਰਿਹਾ। ਦੋਨੋਂ ਗਾਇਨੀ ਓਟੀ ਦਾ ਚੱਲ ਰਿਹਾ, ਸਾਡਾ ਸਪਲਿਟ ਏਸੀ ਚੱਲ ਰਿਹਾ, ਉਹਦੀ ਕੂਲਿੰਗ ਠੀਕ ਹੈ। ਆਰਥੋ ਓਟੀ ਦੀ ਪ੍ਰੋਬਲਮ ਆ ਰਹੀ ਹੈ, ਉਹਦਾ ਸਪਲਿਟ ਏਸੀ ਵੀ ਕੱਲ੍ਹ ਉਹ ਵੀ ਖਰਾਬ ਹੋ ਗਿਆ ਦੋਨੇ, ਅਤੇ ਸੈਂਟਰਲ ਏਸੀ ਵੀ ਦੋਨੋਂ ਉਹ ਕੱਲ੍ਹ ਦਾ ਟ੍ਰਿਪ ਕੀਤਾ ਹੈ। ਇਹ ਸਾਡੀ ਡਾਇਰੈਕਟਰ ਸਾਹਿਬ ਨਾਲ ਕੱਲ੍ਹ ਗੱਲ ਹੋਈ ਹੈ, ਚੇਅਰਮੈਨ ਸਾਹਿਬ ਦੀ ਗੱਲ ਹੋਈ ਹੈ। ਚੇਅਰਮੈਨ ਖੁਦ ਫੋਨ ਕੀਤਾ ਉਹਨੂੰ, ਉਹ ਕਹਿੰਦਾ ਅੱਜ ਸ਼ਾਮ ਤੱਕ ਜਾਂ ਮੈਂ ਕੱਲ੍ਹ ਤੱਕ ਤੁਹਾਡਾ ਸੈਂਟਰ ਏਸੀ ਠੀਕ ਕਰ ਦਾਂਗਾ।
ਤਾਂ ਹੁਣ ਏਸੀ ਕਦੋਂ ਠੀਕ ਹੋਵੇਗਾ? ਕਿਸ ਕਿਸ ਨੂੰ ਇੱਕ ਏਸੀ ਠੀਕ ਕਰਵਾਉਣ ਲਈ ਅਰਜ਼ੀਆਂ ਦੇਣੀਆਂ ਪੈਣਗੀਆਂ? ਇਹ ਸਭ ਲੰਮਾ ਚੌੜਾ ਪ੍ਰੋਸੈਸ ਜਾਪਦਾ ਹੈ, ਜਿਸ ਨੂੰ ਸ਼ਾਇਦ ਏਸੀ ਵਾਂਗੂ ਹੀ ਜਲਦ ਦਰੁਸਤ ਕਰਨ ਦੀ ਲੋੜ ਹੈ, ਕਿਉਂਕਿ ਇਹ ਫਾਈਲਾਂ ਸ਼ਿਕਾਇਤਾਂ ਉੱਪਰ ਤੱਕ ਪਹੁੰਚਦਿਆਂ ਕਈ ਕਈ ਹਫ਼ਤੇ ਲੱਗ ਜਾਂਦੇ ਨੇ ਅਤੇ ਇਹਨਾਂ ਸਰਕਾਰੀ ਹਸਪਤਾਲਾਂ ਵਿੱਚ ਆਏ ਲੋੜਵੰਦ ਲੋਕ ਅੱਕ ਥੱਕ ਕੇ ਮਹਿੰਗੇ ਨਿੱਜੀ ਹਸਪਤਾਲਾਂ ਵਿੱਚ ਜਾਣ ਲਈ ਮਜਬੂਰ ਹੋ ਜਾਂਦੇ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.